ਕੀ ਮਾਮਲਾ ਕੀ ਹੋਇਆ 2000 ਬਹਿਲਾ ਦੇ ਵਿੱਚ ਲਾਸ਼ਾਂ ਮਿਲੀਆਂ। ਉਹ ਹਾਂਜੀ ਅੱਜ ਸ਼ਾਮ ਨੂੰ ਕੰਟਰੋਲ ਰੂਮ ਕੋਲ ਸਾਡੇ ਇੱਕ ਸੂਚਨਾ ਪ੍ਰਾਪਤ ਹੋਈ ਸੀ ਕਿ ਇੱਕ ਅਬਲ ਖਾਨੇ ਦੇ ਕਾਫੀ ਇਨਫਲੂਐਂਸ਼ੀਅਲ ਫੈਮਿਲੀ ਚੋਂ ਜ਼ਿੰਮੇਦਾਰਾਂ ਦੀ ਵਿਨੇ ਪ੍ਰਤਾਪ ਤੇ ਉਹਨਾਂ ਦਾ ਬੇਟਾ ਸੂਰਜ ਪ੍ਰਤਾਪ ਹੈ ਜਿਹਨਾਂ ਦਾ ਕੀ ਮਰਡਰ ਹੋਇਆ ਗੋਲੀਆਂ ਮਾਰ ਕੇ ਤੇ ਅਸੀਂ ਮੌਕੇ ਤੇ ਆਏ ਹਾਂ। ਇਹ ਮੌਕੇ ਤੇ ਹੁਣ ਸਾਰੀ ਫੋਰੈਂਸਿਕ ਟੀਮਸ ਵੀ ਬੁਲਾਈਆਂ ਸਾਰੀ ਪੀਸਟ੍ਰੰਗ ਡੰਗਾਈ ਨਾ ਸ਼ੁਰੂ ਆਰੰਭ ਕਰਕੇ ਇਹ ਜਲਦੀ ਦੋਸ਼ਿਆਂ ਨੂੰ ਪੜਨ ਦੀ ਕੋਸ਼ਿਸ਼ ਕੀਤੀ ਹੈ ਕਾਰਨ ਕੀ ਰਗੂ ਰੰਜਸ਼ ਹੈ ਦੁਸ਼ਮਣੀ ਹੈ ਕਿਈ ਐਂਗਲਸ ਨੇ ਜੀ ਅਸੀਂ ਹਜੇ ਦੇਖ ਰਹੇ ਹਾਂ ਹਜੇ ਕੁਝ ਕਲੀਅਰ ਨਹੀਂ ਹੈ ਇਸ ਇਸ ਸਟੇਜ ਤੇ ਦੱਸਣਾ ਵਾਜਬ ਨਹੀਂ ਹੋਏਗਾ ਕਿੰਨੇ ਕ ਵਜੇ ਸਰ ਤੋਂ ਸੂਚਨਾ ਆਈ ਹੈ ਇਹ ਤਕਰੀਬਨ ਸਾਨੂੰ ਸਾਡੇ 7:30 ਵਜੇ ਦੇ ਕਰੀਬ ਸਾਨੂੰ ਸੂਚਨਾ ਕੰਟਰੋਲ ਰੂਮ ਤੇ ਆਈ ਸੀ ਕੋਈ ਨਹੀਂ ਨਹੀਂ ਰਿਟਰਨ ਦੇ ਵਿੱਚ ਨਾਮ ਵਗੈਰਾ ਨਹੀਂ ਨਹੀਂ ਰਿਟਰਨ ਤਾਂ ਕੁਝ ਨਹੀਂ ਹੈ ਜੀ ਹਜੇ ਮੌਕੇ ਤੇ ਹੀ ਆਏ ਆ ਇਹਨਾਂ ਦੀਆਂ ਲਾਸ਼ਾਂ ਪਈਆਂ ਫਰੈਂਚਿਕ ਟੀਮ ਬੁਲਾਈ ਹੈ ਸੀਨ ਆਫ ਕ੍ਰਾਈਮ ਨੂੰ ਪ੍ਰੋਪਰਲੀ ਸਟੱਡੀ ਕਰਕੇ ਫਰੈਂਚਿਕ ਐਵਿਡੈਂਸ ਕਲੈਕਟ ਕਰਕੇ ਤੇ ਫਰਦਰ ਇਨਵੈਸਟੀਗੇਸ਼ਨ ਅਸੀਂ ਕਰਾਂਗੇ